ਸਭ ਤੋਂ ਪਹਿਲਾ ਪੰਜਾਬ ਦੀ ਜਿਹੜੀ ਪੀਸੀਐਸ ਸਾਖਾ ਦੀ ਜਿਹੜੀ ਪੰਜਾਬ ਦੀਆਂ ਸਿਵਲ ਸਰਸਸ ਨੇ ਕੀਆ ਪੀਸ ਅਧਿਕਾਰੀ ਦੀਆਂ ਪੋਸਟਾਂ ਲਗੀਆਂ ਉਹ ਲਗਭਗ 2016 ਤੋਂ ਲੈ ਕੇ ਹੁਣ 24 ਆ ਗਿਆ 8 ਸਾਲਾਂ ਚ ਕੋਈ ਵੀ ਨੰਨੀਆਂ ਪੋਸਟਾਂ ਦੀ ਸਿਰਜਣਾ ਨਹੀਂ ਹੋਈ ਜਦਕਿ ਇਹਨਾਂ 8 ਸਾਲਾਂ ਦੇ ਦੌਰਾਨ ਕਾਫੀ ਸਾਰੇ ਡਿਸਟ੍ਰਿਕਟ ਵੀ ਹੋਣ ਵਿੱਚ ਆਏ ਕਾਫੀ ਸਾਰੇ ਡਿਪਾਰਟਮੈਂਟਾਂ ਦੇ ਅੰਦਰ ਪੋਸਟਾਂ ਵਧੀਆਂ ਕਾਫੀ ਜਾਂ ਨਵੇਂ ਬਲਾਕ ਬਣਾਏ ਗਏ ਪਰ ਲੇਕਿਨ ਪੋਸਟਾਂ ਦੀ ਦਿੱਤਰਾਂ ਨਹੀਂ ਕੀਤੀ ਗਈ ਪੋਸਟਾਂ ਦੀ ਜਿਹੜੀ ਆ ਪ੍ਰੋਸੀਡ ਨਹੀਂ ਹੋਈ ਸੋ ਅੱਜ ਸਰਪੰਵਰਸੇ ਬਾਹਰ ਮਾਦਮ ਮੁਕਤ ਸਿੰਘ ਸਾਹਿਬ ਨੇ ਫੈਸਲਾ ਕੀਤਾ ਪਹਿਲਾਂ ਜਿਹੜੀ ਪੀਸੀਐਸ ਦੀ ਜਿਹੜੀ ਸਟਰੈਂਥ ਸੀਗੀ ਪੰਜਾਬ ਦੇ ਅੰਦਰ ਉਹ 310 ਪੋਸਟਾਂ ਦੀ ਸੀ ਪਹਿਲਾਂ ਪੀਸੀਐਸ ਦੇ ਤੱਕ 310 ਪੋਸਟਾਂ ਹੁੰਦੀਆਂ ਸੀ ਜਿਹੜੀਆਂ ਕਿ ਵਧਾ ਕੇ 350 ਕਰ ਦਿੱਤੀਆਂ ਗਈਆਂ 90 ਕਰ ਦਿੱਤੀਆਂ ਗਈਆਂ 367 ਪੋਸਟਾ ਕਿਤੇ ਅਨੇਕਾਂ ਨੇ ਗਿਆ 369 310 ਤੋਂ ਵਧਾ ਕੇ 300 ਤੋਂ ਵਧਾ ਕੇ ਜਿਹੜੀਆਂ 369 ਪੋਸਟਾ ਕਿਤੇ ਅਨੇਕਾਂ ਨੇ ਅੱਜ ਬਤਾ ਕਿੰਨਾ ਗਿਆ ਸਵੇਰ ਸਮੇਂ ਦੇਦਨ ਜਿਹੜੀਆਂ ਪੋਸਟਾ ਖਾਲੀ ਪੰਜਾਂ ਸੀਗੀਆਂ ਜਾਂ ਜਿਹੜੇ ਨਵੇਂ ਸਬ ਡਿਵੀਜ਼ਨ ਹੋਣ ਵਿੱਚ ਆਏ ਸੀ ਨਵੇਂ ਡਿਸਟ੍ਰਿਕਟ ਜਿਵੇਂ ਮਲੇਰਕੋਟਲੇ ਦੀ ਗੱਲ ਕਰ ਲਈਏ ਉਹਦੇ ਵਿੱਚ ਆਏ ਸੋਥੇ ਜਿਹੜੀਆਂ ਪੋਸਟਾਂ ਖਾਲੀ ਪੰਜਾਂ ਸੀ ਉਹਨਾਂ ਨੂੰ ਭਰਤ ਦੇ ਸਭ ਚੱਲ ਗਿਆ ਉਸ ਕਰ ਸੇ ਸਰਕਾਰ ਨੇ ਕਦਮ ਉਠਾਏ ਇਸ ਤੋਂ ਬਿਨਾ ਪੰਜਾਬ ਰਾਜ ਦਾ ਨਮਾ ਡਿਸਟ੍ਰਿਕਟ ਮਲੇਰਕੋਟਲਾ ਜੁਡੀਸ਼ੀਅਲ ਦੇ ਅੰਦਰ ਪੰਜਾਬ ਦੀ ਜੁਡੀਸ਼ੀਅਲ ਦੇ ਅੰਦਰ ਨਮਾ ਜਿਹੜਾ ਮਲੇਰਕੋਟਲਾ ਡਿਵੀਜ਼ਨ ਦੀ ਸਥਾਪਨਾ ਹੋਈ ਸੀਗੀ ਸੋ ਦੀ ਅੱਜ ਸੈਸ਼ਨ ਡਿਵੀਜ਼ਨ ਦੀ ਸਥਾਪਨਾ ਜਿਹੜੀ ਪਹਿਲਾਂ ਕੀਤੀ ਗਈ ਸੀਗੀ ਸੋ ਦੀਆਂ ਪੋਸਟਾਂ 36 ਪੋਸਟਾਂ 36 ਪੋਸਟਾਂ ਦੀ ਜਿਹੜੀ ਪ੍ਰਵਾਨਗੀ ਆ ਉਹ ਵੀ ਅੱਜ ਦੇ ਮੰਤਰੀ ਮੰਡਲ ਵੱਲੋਂ ਕੀਤੀ ਗਈ ਆ ਤਾਂ ਕਿ ਉਥੇ ਸੈਸ਼ਨ ਡਿਵੀਜ਼ਨ ਦਾ ਕੰਮ ਬਤਾਰ ਸੈਸ਼ਨ ਜੱਜ ਡਿਵੀਜ਼ਨ ਦਾ ਕੰਮ ਜਿਹੜਾ ਸਟਾਰਟ ਹੋਦਵੇ ਜ਼ਿਲ੍ਹਾ ਪਹਿਲਾਂ ਬਣ ਗਿਆ ਸੀ ਡਿਸਟ੍ਰਿਕਟ ਪਹਿਲਾਂ ਹੋਂਦ ਵਿੱਚ ਆ ਗਿਆ ਸੀ ਪਰ ਲੇਕਿਨ ਸੈਸ਼ਨ ਡਿਵੀਜ਼ਨ ਦੀ ਜਾਣ ਹੋਣ ਦੇ ਕਾਰਨ 10 ਸਾਰੇ ਕੇਸ ਜਿਹੜੇ ਸੀਗੇ ਉਹ ਡਿਸਟ੍ਰਿਕਟ ਸੰਗਰੂਰ ਚ ਜਾਂਦੇ ਸੀਗੇ ਸੌਣ ਨਵੇਂ ਸੈਸ਼ਨ ਡਿਵੀਜ਼ਨ ਦੀ ਸਥਾਪਨਾ ਮਲੇਰ ਕੋਲਡਾ ਦੇ ਵਿੱਚ ਹੋਈ ਹੈਗੀ ਇਸ ਬਿਨਾ ਪੰਜਾਬ ਪੰਚਾਇਤੀ ਚੋਣਾਂ ਰੂਲ ਪੰਜਾਬ ਪੰਚਾਇਤ ਚੋਣਾਂ ਰੂਲ 1994 ਦੇ ਰੂਲ ਜਿਹੜਾ 12 ਵਿੱਚ ਸੋਧ ਕੀਤੀ ਗਈ ਰੂਲ 12 ਸੋਧ ਕੀਤੀ ਗਈ ਆ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਵਿਜ਼ਨ ਸੀਗਾ ਉਹਨਾਂ ਦਾ ਇਹ ਜਿਹੜਾ ਤੁਹਾਨੂੰ ਦੱਸਿਆ ਉਹਨਾਂ ਨੇ ਕਿ ਪੰਜਾਬ ਦੇ ਅੰਦਰ ਪੰਜਾਬ ਦੇ ਅੰਦਰ ਆਪਸੀ ਭਾਈਚਾਰਾ ਆਪਸੀ ਲੋਕਾਂ ਦੇ ਅੰਦਰ ਪਿੰਡਾਂ ਦੇ ਅੰਦਰ ਕੁਝ ਪੋਲੀਟਿਕਲ ਜਿਹਦੀਆਂ ਲੋਕਾਂ ਦੀ ਆਪ ਦੀਆਂ ਐਸੋਸੀਏਸ਼ਨਾਂ ਹੁੰਦੀਆਂ ਨੇਗੀਆਂ ਜਾਂ ਲੋਕ ਜੁੜੇ ਹੁੰਦੇ ਨੇਗੇ ਪੋਲੀਟਿਕਲ ਪਾਰਟੀਆਂ ਦੇ ਨਾਲ ਉਹਨਾਂ ਦੇ ਕਰਕੇ ਪਹਿਲਾ ਪੰਜਾਬ ਦੀਆਂ ਪੰਚਾਇਤੀ ਚੋਣਾਂ ਸਰਪੰਚ ਦੀ ਤੇ ਪੰਚ ਦੀ ਸਰਪੰਚ ਤੇ ਪੰਚ ਦੀ ਪੰਚਾਇਤੀ ਚੋਣ ਸੀ ਜਿਹੜੀ ਉਹ ਪੋਲੀਟੀਕਲ ਪਾਰਟੀ ਦੇ ਸਿੰਬਲ ਤੇ ਲੜੀ ਜਾ ਸਕਦੀ ਸੀ ਪੋਲੀਟੀਕਲ ਪਾਰਟੀ ਦੇ ਸਿੰਬਲ ਤੇ ਲੜੀ ਜਾ ਸਕਦੀ ਸੀ ਪਰ ਲੇਕਿਨ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਫੈਸਲਾ ਕੀਤਾ ਹੈ ਇਸ ਵਾਰ ਪੰਚਾਇਤੀ ਚੋਣਾਂ ਜਿਹੜੀਆਂ ਨੇ ਬਿਨਾਂ ਪੋਲੀਟੀਕਲ ਪਾਰਟੀ ਦੇ ਸਿੰਬਲ ਤੋਂ ਲੜੀਆਂ ਜਾਣਗੀਆਂ ਪੰਜਾਬ ਦੇ ਅੰਦਰ ਬਿਨਾ ਪੋਲੀਟੀਕਲ ਪਾਰਟੀਆਂ ਦੇ ਸਿੰਬਲ ਤੋਂ ਲੜੇ ਜਾਣਗੀਆਂ ਸੋ ਯਾਨੀ ਕਿ ਪੋਲੀਟੀਕਲ ਪਾਰਟੀਆਂ ਦੇ ਨੁਮਾਇੰਦੇ ਇੱਕ ਡ੍ਰੈਕਟ ਤੌਰ ਤੇ ਕਈ ਵਾਰ ਭਾਈਚਾਰੇ ਨੂੰ ਖਤਰਾ ਹੋ ਜਾਂਦਾ ਸੀਗਾ ਪਿੰਡਾਂ ਧੜੇ ਬਾਰੇ ਪੁੰਦੇ ਸੀਗੇ ਉਹ ਸਾਰਾ ਸਿਸਟਮ ਇਸ ਵਾਰ ਖਤਮ ਹੋਊਗਾ ਔਰ ਭਾਈਚਾਰਾ ਹੋਰ ਤਾਕਤਵਰ ਹੋਵੇ ਹੋਰ ਲੋਕ ਮਜਬੂਤੀ ਦੇ ਨਾਲ ਆਪਣੇ ਭਾਈਚਾਰੇ ਨੂੰ ਕਾਇਮ ਰੱਖ ਸਕਣ ਉਹਨੂੰ ਮੁੱਦੇ ਨਾਲ ਰੱਖਦੇ ਹੋਏ ਜਿਹੜਾ ਇਹ ਫੈਸਲਾ ਕੀਤਾਗਾ ਹੁਣ ਪਿੰਡਾਂ ਦੇ ਅੰਦਰ ਖਾਸ ਕਰਕੇ ਸਰਪੰਚ ਦੀ ਤੇ ਪੰਚ ਵੀ ਚੋਣ ਜਿਹੜੀ ਆ ਉਹ ਪੋਲੀਟੀਕਲ ਪਾਰਟੀਆਂ ਦੇ ਸਿੰਬਲ ਤੇ ਨਹੀਂ ਹੋਊਗੀ ਬਲਕਿ ਜਿਹੜੇ ਸਿੰਬਲ ਸਾਡੇ ਚੋਣ ਕਮਿਸ਼ਨ ਵੱਲੋਂ ਦਿੱਤੇ ਗਏ ਨੇਗੇ ਨਿਰਧਾਰਿਤ ਕੀਤੇ ਪਰਫਾਰਮੈਂਸ ਹੈ ਦੇ ਨੇ ਉਹਨਾਂ ਸਿੰਬਲਾਂ ਦੇ ਤਹਿਤ ਜਿਹੜੀ ਆ ਉਹ ਇਲੈਕਸ਼ਨ ਹੋ ਸਕੋਗੀ ਸੋ ਇਸ ਤੋਂ ਬਿਨਾ ਅਹਿਮ ਫੈਸਲਾ ਕੀਤਾ ਪੰਜਾਬ ਦੇ ਅੰਦਰ ਕਿ ਟੱਗੜ ਦਰਿਆ ਟੱਗੜ ਦਰਿਆ ਪੰਜਾਬ ਜਾਣਦਾ ਖਾਸ ਕਰਕੇ ਸੰਗਰੂਰ ਜ਼ਿਲ੍ਹੇ ਦੇ ਅੰਦਰ ਅਕਗੜ دریا ਦੇ ਪੈਨਤੇ ਪਿੰਡਾਂ ਦੇ ਲੋਕ ਚਾੜਦੇ ਨੇ ਕਿ ਜਦੋਂ ਬਾਰਸ਼ਾਂ ਦਾ ਮੌਸਮ ਹੁੰਦਾਗਾ ਜਦੋਂ ਵੀ ਬਰਸਾਤ ਦਾ ਮੌਸਮ ਹੁੰਦਾਗਾ ਜਦੋਂ ਵੀ ਨੀਂਹ ਆਉਂਦੇ ਨੇ ਕਿ ਵੱਡੇ ਪੱਧਰ ਤੇ ਅਕਗੜ ਚੜਦਾਗਾ ਤੇ ਕਈ ਫਸਲਾਂ ਕਈ ਪਿੰਡਾਂ ਦੀਆਂ ਫਸਲਾਂ ਬੁਰੀ ਤਰ੍ਹਾਂ ਤਬਾਹ ਕਰ ਦਿੰਦਾ ਹੈ ਬੁਰੀ ਤਰ੍ਹਾਂ ਘਰਾਂ ਨੂੰ ਜਿਹੜਾ ਬੁਰਕਸੌਂ ਦੇ ਲਈ ਸਰਕਾਰਾਂ ਨਾਲ ਵਿਚਾਰ ਕਰਨੇ ਪੈਂਦੇ ਨੇ ਬਹੁਤ ਸਾਰੀਆਂ ਐਸੋਸੀਏਸ਼ਨਾਂ ਕੰਮ ਕਰਤੀਆਂ ਨੇ ਜੀਆਂ ਲੋਕ ਆਉਂਦੇ ਨੇ ਮਦਦ ਲਈ ਤੋਂ ਅਕਗੜ ਦਾ ਹੱਲ ਕਰਨ ਲਈ ਜੋ ਮਾਮਲਾ ਜਿਹੜਾ ਕਾਫੀ ਲੰਬੇ ਅਸੇ ਤੋਂ ਪੰਜਾਬ ਪਿੰਡ ਪਿਆਸੀ ਬਹੁਤ ਸਾਰਾ ਸਰਕਾਰਾਂ ਆਈਆਂ ਬਹੁਤ ਸਾਰੇ ਉਸ ਇਲਾਕੇ ਦੇ ਵਿੱਚ ਮੁੱਖ ਮਤਰੀ ਬਣੇ ਪਰ ਲੇਕਿਨ ਕਿਸੇ ਨੇ ਘੱਗਰ ਦੀ ਸਮੱਸਿਆ ਦਾ ਹੱਲ ਨਹੀਂ ਕੀਤਾ ਸਮਾਜਿਕ ਮੁੱਖ ਮਤਰੀ ਸਾਹਿਬ ਨੇ ਬਹੁਤ ਅੱਛਾ ਇਨੀਸ਼ੀਏਟਿਵ ਲਿਆ ਪਿੰਡ ਚਾਂਦੂ ਪਿੰਡ ਪਿੰਡ ਚਾਂਦੂ ਆ ਬਿਲਕੁਲ ਘੱਗਰ ਦਰਿਆ ਦੇ ਨਾਲ ਲੱਗਦਾਗਾ ਉਸ ਪਿੰਡ ਦੀ 20 ਏਕੜ 20 ਏਕੜ ਤੋਂ ਵੱਧ ਜ਼ਮੀਨ ਜਿਹੜੀ ਆ ਸਰਕਾਰ ਨੇ ਲਈ ਆ ਕਿਉਂਕਿ ਉੱਥੇ ਪੰਚਾਇਤੀ ਜ਼ਮੀਨ ਸੀ ਉਸ 20 ਏਕੜ ਦੇ ਵਿੱਚ ਪਾਣੀ ਜਿਹੜਾ ਘੱਗਰ ਦਰਿਆ ਦਾ ਪਾਣੀ ਆ ਉਦੇ ਅੰਦਰ ਇੱਕ ਜਿਹੜੀ ਆ ਛੱਪੜ ਵੱਡਾ ਛੱਪੜ ਜਿਹੜਾ ਉਹਨੂੰ ਬਣਾਇਆ ਜਾਊਗਾ ਤਾਂ ਕਿ ਉਸ ਵੀ ਇੱਕਰ ਦੇ ਅੰਦਰ 40 ਫੁੱਟ ਡੂੰਘਾ ਹੋਊਗਾ ਵੀ ਇੱਕਰ ਦਾ ਏਰੀਆ ਹੋਊਗਾ 40 ਫੁੱਟ ਡੂੰਘਾ ਹੋਊਗਾ ਉਹਦੇ ਅੰਦਰ ਪਾਣੀ ਸਟੋਰ ਕਰਕੇ ਹੌਲੀ ਹੌਲੀ ਜਿਹੜਾ ਪਾਣੀ ਜਿਹੜਾ ਧਰਤੀ ਦੇ ਅੰਦਰ ਜਾਊਗਾ ਤਾਂ ਕਿ ਰੀਚਾਰਜ ਜਿਹੜੀ ਆ ਰੀਚਾਰਜ ਜਿਹੜਾ ਹੈਗਾ ਧਰਤੀ ਐਡਾ ਪਾਣੀ ਉਹ ਵੀ ਹੋਊਗਾ ਔਰ ਘੱਗਰ ਦਰਿਆ ਦੀ ਸਮੱਸਿਆ ਜਿਹੜੀ ਆ ਉਹ ਵੀ ਕਾਫੀ ਹੱਦ ਤੱਕ ਹੱਲ ਹੋਊ ਨਹੀਂ ਜਾ ਕੇ ਕਿਉਂਕਿ ਚਾਂਦੂ ਦੇ ਨੇੜੇ ਜਾ ਕੇ ਉਹਨਾ ਪਿੰਡਾਂ ਦੇ ਨੇੜੇ ਜਾ ਕੇ ਫੱਗੜ ਕਿਤੇ ਨਾ ਕਿਤੇ ਟੁੱਟ ਜਾਂਦਾ ਸੀਗਾ ਸੋ ਉਹਨੂੰ ਹੱਲ ਕਰਨ ਦੀ ਬਹੁਤ ਵੱਡਾ ਇੱਕ ਯਤਨ ਹੋਇਆ ਐ ਨਹੀਂ ਕਿਉਂਕਿ ਬੈਕ ਤੁਹਾਨੂੰ ਹੋਰ ਬੈਕਲੌਗ ਦੱਸਦੇ ਆ ਕਿ ਦੋਨਾਂ ਹਰਿਆਣਾ ਸਟੇਟ ਦੇ ਵੀ ਇੱਕ ਸਟੇਟ ਆਫ ਪੰਜਾਬ ਦੇ ਖਿਲਾਫ ਇੱਕ ਰਿਟਿਸ਼ਨ ਦਾਇਰ ਕੀਤੀ ਹੋਈ ਸੀ ਸੁਪਰੀਮ ਕੋਰਟ ਦੇ ਅੰਦਰ ਸੋ ਅੱਗੇ ਪੱਕਾ ਨਹੀਂ ਹੋ ਸਕਦਾ ਸੀ ਸੋ ਇਸ ਕਰਕੇ ਅਸੀਂ ਇਹ ਹੱਲ ਨਵਾਂ ਲੱਭਿਆ ਕਿ ਇਹ ਜਿਹੜਾ 20 ਏਕੜ ਚਰੀਂਦਾ ਇਹਦੇ ਵਿੱਚ 40 ਫੁੱਟ ਡੂੰਘਾ ਚੱਪੜ ਬਣਾ ਲੀਏ ताकि पानी उतने सीपेज होकर धरती हेठ भी जाऊगा, रीचार्ज भी हो जाएगा और समस्या का जोड़ा हल हो जाए बहुत बड़ा फैसला जोड़ा पंजाब सरकार ने अच्छा माने रिवाइत किया इस बिना साढ़े चार सौ साढ़े चार सौ असामिया जै कहा हाउस सर्जन या हाउस फजीशियन जिस भर्ती करने का फैसला किया गया टोटल चार सौ पैंती चार सौ पैंती ਕੈਦੀ ਜਿਹੜਾ ਇਸ ਹਾਲ ਭਰਤੀ ਹੋਣਗੇ ਤਾਂ ਕਿ ਜਿਹੜਾ ਹਸਪਤਲ ਦੇ ਅੰਦਰ ਕਿੰਨਾ ਕਿਸੇ ਚਾਰਡ ਹੋ ਰਹੀਆ ਉਹ ਪੂਰੀ ਹੋ ਸਕੇ ਇਸ ਤੋਂ ਇਲਾਵਾ ਇਸ ਤੋਂ ਇਲਾਵਾ ਕਾਫੀ ਸਾਰੇ ਕੈਦੀਆਂ ਦੇ ਕੇਸ 10 ਕੈਦੀਆਂ ਦੇ ਕੇਸ ਸਾਹਮਣੇ ਆਏ ਸੀ ਜਿਨ੍ਹਾਂ ਵਿੱਚੋਂ ਦੇਖਿਆ ਗਿਆ ਵਿਚਾਰਿਆ ਗਿਆ ਉਹਨਾਂ ਵਿੱਚੋਂ ਲਗਭਗ ਅੱਧੇ ਤੋਂ ਵੱਧ ਕੇ ਜਿਹੜੇ ਰੈਕਟਿਵ ਤੇ ਗਏ ਨੇ ਜਿਹੜੇ ਔਲਾਉ ਹੋਣ ਵਾਲੇ ਸੀ ਉਹ ਔਲਾਉ ਕਿੱਥੇ ਗਿਆ ਨੇ ਤਾਂ ਕਿ ਜਿਹੜੇ ਲੋਕਾਂ ਨੇ ਆਪਣਾ ਕੋਈ ਜੁਰਮ ਕੀਤਾ ਸੀ ਕੋਈ ਕ੍ਰਾਈਮ ਕੀਤਾ ਸੀ ਉਹਦੇ ਕੋਲ ਲਾਈਟ ਸੈਂਟੈਂਸ ਦੇ ਅੰਦਰ ਜੇਲ੍ਹ ਚ ਬੰਦ ਸੀਗੇ ਪਰ ਜਿਨ੍ਹਾਂ ਨੇ ਆਪਣੀ ਕਾਰਾਵਾਸਥੀ ਉਹਨਾਂ ਨੇ ਆਪਣੀ ਸਜ਼ਾ ਪੂਰੀ ਕੀਤੀ ਉਹਨਾਂ ਨੂੰ ਰਿਹਾਇਕ ਨਾ ਗਿਆ ਅortic ਨਾਲ ਕੋਈ ਸੀਨੀਅਰਸ ਕ੍ਰਾਈਮ ਸੀਗਾ ਇਹਨਾਂ ਨੇ ਸੋਸਾਇਟੀ ਦੇਗੇ ਇਸ ਤੇ ਬੱਚਿਆਂ ਨੇ ਕੇਸ ਜਵਾਰਤਾ ਨੇ ਰੀਸ ਕ੍ਰਾਈਮ ਕੀਤਾ ਸੀਗਾ ਉਹਨਾਂ ਦੇ ਕੇਸ ਚਲਦੇ ਅਰਜ਼ਕ ਫਾਤੀ ਹੈ ਜਿਹੜੇ ਅਹਿਮ ਫੈਸਲੇ ਸਰਦਾਰ ਭਗਵੰਤ ਸਿੰਘ ਮਾਨ ਜੀ ਕੋਲ ਇਸ ਨੇ ਇਹ ਨਹੀਂ ਇਹ ਨਾ ਜ਼ਿਲ੍ਹਾ ਪ੍ਰੀਸ਼ਦ ਤੇ ਨਾ ਪੰਚਾਇਤ ਸਮਤੀ ਤੇ ਉੱਥੇ ਲਾਗੂ ਨਹੀਂ ਹੋਊਗਾ ਸਿਰਫ ਸਿਰਫ ਇਹ ਫੈਸਲਾ ਜਿਹੜਾ ਸਰਪੰਚਾਂ ਅਤੇ ਪੰਚਾਂ ਤੋਂ ਲਾਗੂ ਨਹੀਂ ਇਹ ਨਹੀਂ ਆ ਤੈਨੂੰ ਸਿਰਫ ਕੋਈ ਨਹੀਂ ਸੀ ਇਹ ਉਹ ਇੱਕ ਵਾਰ ਮਾਮਲਾ ਹੋਇਆ ਸੀਗਾ ਆਈ ਥਿੰਕ 2002 ਤੋਂ ਲੈ ਕੇ 2007 ਤੱਕ ਉਸ ਵਾਰ ਇਹ ਬਦਲ ਕਰ ਦਿੱਤਾ ਗਿਆ ਸੀ ਹੁਣ ਸਿਰਫਿੱ ਜਿਹੜੀ ਆ ਸਰਪੰਚ ਨੂੰ ਚੋਣ ਉਹ ਤਾਂ ਜੀ

ਹਜੇ ਤਾਂ ਅੱਜ ਦਾ ਅਨਾਉਂਸ ਕੀਤਾ ਅੱਜ ਤਾਂ ਮੰਤਰੀ ਮੰਡਲ ਨੇ ਫੋਸਕੇਟਰ ਦੇ ਅੰਦਰ ਸਟਰੈਂਥ ਵਧਾਈ ਆ ਹੁਣ ਭਰਤੀ ਪ੍ਰਕਿਰਿਆ ਜਿਹੜੀ ਆ ਭਰਤੀ ਪ੍ਰਕਿਰਿਆ ਦਾ ਜਿਹੜਾ ਕੰਮ ਆ ਉਹ ਹੁਣ ਰੰਗ ਹੋਊਗਾ ਪਰ ਲੇਕਿਨ ਅਜੇ ਤਾਂ ਸਿਰਫ ਅਸੀਂ ਉਹਦਾ ਕਾਟਰ ਦੀ ਸਟੈਫ ਵਧਾਈ ਆ 310 ਤੋਂ 370 ਕੀਤੀਆਂ ਨੇ ਕੀ ਸੋ ਹਜੇ ਤਾਂ ਸਿਰਫ ਕਾਟਰ ਦੀ ਸਟੈਫ ਦਾ ਜਿਹਾ ਹੁਣ ਆਉਣ ਵਾਲੇ ਸਮੇਂ ਚ ਇਹ ਜਿਹੜਾ ਡਿਪਾਰਟਮੈਂਟ ਕੋਲ ਜਾਣੀ ਹੈ ਡਿਪਾਰਟਮੈਂਟ ਦੀ ਐਡਵਰਟਾਈਜ਼ਮੈਂਟ ਦੇ ਉਹ ਤੋਂ ਬਾਅਦ ਹੋਣੀ ਹੈ ਦੇਖੋ 2 ਏਕੜ ਯਤਨ ਕੀਤਾ ਗਿਆ 2 ਏਕੜ ਦੇ ਨਾਲ ਜਦੋਂ ਪਾਣੀ ਇਕੱਠਾ ਹੋਊਗਾ ਉਹ ਨੂੰ ਥੱਲੇ ਹੋਰ ਤਲ ਬਣਾ ਕੇ ਅੱਛੇ ਤਰੀਕੇ ਨਾਲ ਪਾਣੀ ਥੱਲੇ ਜਾਊਗਾ ਤਾਂ ਮੈਂ ਸਮਝਦਾ ਘੱਗਰ ਦਾ ਜਿਹੜਾ ਹੁਣ 47 ਫੁੱਟ ਤੇ ਚੱਲਦਾ ਉਹਦਾ ਅ ਘੱਗਰ ਦਾ ਡੇਂਜਰ ਜ਼ੋਨ ਜਿਹੜਾ 47 ਫੁੱਟ ਤੇ ਜਾ ਕੇ ਹੁੰਦਾ ਹੈ ਜੇ ਅਸੀਂ ਇਹ 20 ਏਕੜ ਦੇ ਬਣਾ ਲਈ ਤਾਂ ਅਸੀਂ ਕੋਸ਼ਿਸ਼ ਕਰਾਂਗੇ 40 45 ਚੌੜੀ ਰੱਖ ਕੇ ਤਾਂ ਉਹ ਪਾਣੀ ਇੱਕ ਵਾਂਗ ਜੂਗਾ ਤਾਂ ਸਾਡਾ ਉਹ ਉਸ ਦੇ ਨਾਲ 5-7 ਫੁੱਟ ਜਿਹੜਾ ਦੀਵਾ ਰਹਿਦਾ ਕੁਝ ਚੋਕੀ ਤੇ ਉਸ ਤੋਂ ਬਾਅਦ ਅਗਲੀ ਪ੍ਰਪੋਜ਼ਲ ਹੈ ਕਿ ਅਵਾਰ ਸਮੇਂ ਚ ਅਸੀਂ ਹੋਰ ਵੀ ਸਮ ਆਡੈਂਟੀਫਾਈ ਕਰੀਏ ਤੇ ਨਾਲ-ਨਾਲ ਜਿਹੜਾ ਕਿ ਕਰਦੇ ਇਸ ਤਰ੍ਹਾਂ ਦੇ ਛੱਪੜ ਪੜਵਾ ਦਈਏ ਤਾਂ ਕਿ ਪਾਣੀ ਦੀ ਸੀਪੀ ਹੋਵੇ ਔਰ ਰੀਚਾਰਜ ਵੀ ਹੋਊਗਾ ਪਾਣੀ ਔਰ ਇੱਕ ਗਰਦਾ ਹਮਲਾ ਵੀ ਜਿਹੜਾ ਕੱਟ ਆ ਦੇਖੋ ਮੈਂ মিডিਆ ਦੇ ਜ਼ਰੀਏ ਮੈਨੂੰ ਪਤਾ ਲੱਗਿਆ ਕਿ ਦਿੱਲੀ ਕਮਿਸ਼ਨ ਅੰਗਰੇਨ ਕੋਲ ਲਾ ਕੇ ਕਿਸਾਨ ਜਥੇਬੰਦੀਆਂ ਆਪ ਇਸ ਬੈਠ ਕੇ ਮੁੱਦੇ ਚ ਚੱਲ ਰਹੀਆਂ ਨੇ ਜੀ ਮੈਨੂੰ ਲੱਗਦਾ ਮਾਮਲਾ ਜਲਦੀ ਹੱਲ ਹੋ ਜੂ ਪੰਜਾਬ ਚ ਇੱਕੋ ਜਗ੍ਹਾ ਤੇ ਪ੍ਰੋਬਲਮ ਆਈ ਆ ਹੋਰ ਤਾਂ मोस्ट ਜਿਹੜਾ ਨੈਸ਼ਨਲ ਹਾਈਵੇ ਜੰਮੂ ਦਿੱਲੀ ਚੱਕਰ ਉਹ ਲਗਭਗ ਤਿਆਰ ਆਗਾ ਸੋ ਇਹ ਵੀ ਮੰਨ ਲਾ ਬੈਠ ਕੇ ਕੰਨੀ ਕੈਵਲੀ ਜਿਹੜਾ ਸੈਕਟਰ